ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਜੋ ਆਪਾਂ ਨੇ ਉੱਤੇ ਵੀਡੀਓ ਪਾਈ ਸੀ ਨਾ ਕਾਫੀ ਪੁਰਾਣੀ ਚੁੰਨੀ ਵਾਲੀ, ਵੀ ਆਪਾਂ ਉਹਨੂੰ ਨਵੇਂ ਰਿਵਾਜ ਦਾ ਕਰਨਾ, ਉਹਦੇ ਤੇ ਆਪਾਂ ਪੈਚ ਵਰਕ ਕਰਿਆ ਸੀ, ਗੁਲਾਬ ਦੇ ਫੁੱਲ ਦੀ ਸ਼ੇਪ ਬਣਾਈ ਸੀਗੀ ਪੈਚ ਲਾ ਕੇ ਆਹ ਜਰੀ ਦੇ ਨਾਲ। ਤੇ ਅੱਜ ਉਹ ਚੁੰਨੀ ਦੇ ਉੱਤੇ ਜਿਹੜਾ ਗੋਟਾ ਲੱਗਿਆ ਹੋਇਆ ਸੀਗਾ ਪੁਰਾਣੇ ਮਤਲਬ ਟਾਈਮ ਦਾ, ਉਹ ਗੋਟੇ ਨੂੰ ਅੱਜ ਆਪਾਂ ਨਵੀਂ ਲੁੱਕ ਦੇਵਾਂਗੇ। ਆਪਾਂ ਉਹਨੂੰ ਲਾਉਂਦੇ ਨਹੀਂ ਹੈਗੇ ਗੋਟੇ ਨੂੰ, ਉਸੇ ਨੂੰ ਨਵੀਂ ਲੁੱਕ ਦੇ ਦਾਂਗੇ। ਸਾਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ। ਦੇਖਿਓ ਤੁਸੀਂ ਵੀ ਉਹੀ ਗੋਟਾ ਹੈ ਅੱਜ ਦੇ ਟਾਈਮ ਦਾ ਗੋਟਾ ਬਣ ਜਾਊਗਾ। ਵੀਡੀਓ ਸਕਿਪ ਨਾ ਕਰਿਓ, ਸਾਰੀ ਦੇਖਿਓ, ਵਧੀਆ ਲੱਗੀ ਤਾਂ ਲਾਈਕ ਕਰਿਓ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਵੀ ਦੱਬਿਓ। ਤੇ ਚਲੋ ਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਤੇ ਤੁਹਾਨੂੰ ਦਿਖਾਉਣੇ ਆ ਜੋ ਪੁਰਾਣਾ ਗੋਟਾ ਲੱਗਿਆ ਹੋਇਆ ਚੁੰਨੀ ਤੇ, ਉਹਨੂੰ ਆਪਾਂ ਨਵੀਂ ਲੁੱਕ ਕਿਸ ਤਰੀਕੇ ਨਾਲ ਦੇ ਸਕਦੇ ਹਾਂ। ਇਹ ਉਹੀ ਚੁੰਨੀ ਹੈ ਆਪਣੀ ਜਿਹਦੀ ਆਪਾਂ ਉਹਦੇ ਵੀਡੀਓ ਪਾਈ ਸੀ ਵੀ ਪੁਰਾਣੀ ਚੁੰਨੀ ਨੂੰ ਆਪਾਂ ਨੇ ਕਿਵੇਂ ਕੀਤਾ ਨਵੇਂ ਰਿਵਾਜ ਦਾ, ਜਿਹਦੇ ਉੱਤੇ ਆਪਣੇ ਆਪ ਪੈਚ ਲਾਇਆ ਸੀਗਾ। ਤੇ ਉਹਦੇ ਆਪਾਂ ਗੱਲ ਇਹ ਵੀ ਕਰੀ ਤੀ ਵੀਡੀਓ ਦੇ ਵਿੱਚ ਨਾ ਵੀ ਜਿਹੜਾ ਇਹਦੇ ਗੋਟਾ ਲੱਗਿਆ ਹੋਇਆ ਵੀ ਇਹਨੂੰ ਲਾ ਕੇ ਆਪਾਂ ਹੋਰ ਲਾ ਦਾਂਗੇ। ਤੇ ਅੱਜ ਆਪਾਂ ਇਸੇ ਗੋਟੇ ਨੂੰ ਨਵੀਂ ਲੁੱਕ ਦੇਵਾਂਗੇ। ਤੁਸੀਂ ਸਾਰੀ ਵੀਡੀਓ ਵਿੱਚ ਬਣੇ ਰਹੋ, ਸਕਿੱਪ ਨਾ ਕਰਿਓ, ਦੇਖਿਓ ਵੀ ਇਸੇ ਗੋਟੇ ਨੂੰ ਆਪਾਂ ਨਵੀਂ ਲੁੱਕ ਕਿਵੇਂ ਦੇ ਦੇ ਸਕਦੇ ਹਾਂ। ਤੇ ਬਾਕੀ ਹਜੇ ਇਹਦਾ ਵਰਕ ਰਹਿੰਦਾ, ਕਿਉਂ ਪਹਿਲਾਂ ਸ਼ਿਵਰਾਤਰੀ 'ਚ ਗਏ, ਬਾਕੀ ਹੋਰ ਕੰਮ ਕਰ ਰਹੇ ਘਰ ਦੇ ਹੈ ਨਾ। ਇਹ ਚੁੰਨੀ ਕੰਪਲੀਟ ਕਰਨੀ ਰਹਿੰਦੀ ਆ, ਉਹ ਵੀ ਤੁਹਾਨੂੰ ਤੁਹਾਨੂੰ ਅਸੀਂ ਕੰਪਲੀਟ ਕਰਕੇ ਵੀਡੀਓ ਪਾਵਾਂਗੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਨੇ ਇਹੀ ਗੋਟੇ ਨੂੰ ਨਵੀਂ ਲੁੱਕ ਕਿਵੇਂ ਦੇਣੀ ਆ, ਵੀ ਆਪਾਂ ਇਹਨੂੰ ਲਾਉਂਦੇ ਨਹੀਂ ਹੈਗੇ, ਇਸੇ ਨੂੰ ਵਧੀਆ ਬਣਾ ਦਾਂਗੇ ਆਪਾਂ। ਤੁਸੀਂ ਦੇਖਿਓ ਵੀਡੀਓ ਸਾਰੀ। ਲਓ ਜੀ, ਅਮਨ ਨੇ ਰੀਲ ਚਾੜ ਲਈ ਤੇ ਮਸ਼ੀਨ ਤੇ। ਹੁਣ ਆਪਾਂ ਇਸ ਗੋਟੇ ਨੂੰ ਨਵੀਂ ਲੁੱਕ ਦੇਣ ਜਾ ਰਹੇ ਹਾਂ। ਤੁਸੀਂ ਦੇਖਿਓ ਹਨਾ, ਸਾਰੀ ਵੀਡੀਓ ਦੇਖਿਓ। ਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਹੁੰਦੇ ਨੇ ਆਪਣੇ ਨਾਲ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।
ਲਓ ਜੀ, ਆਪਾਂ ਇਹਦੇ ਤੇ ਜਿਹੜਾ ਇਹ ਗੋਟਾ ਲੱਗਿਆ ਹੈ ਪੁਰਾਣਾ ਹਨਾ, ਤੇ ਇਸੇ ਨੂੰ ਆਪਾਂ ਨਵੀਂ ਲੁੱਕ ਦੇ ਦਾਂਗੇ, ਕਿਉਂਕਿ ਇਹਦੇ ਤੇ ਆਪਾਂ ਨੇ ਬਰੀਕ ਹੀ ਗੋਟਾ ਰੱਖਣਾ। ਉਹਦੇ ਵਾਸਤੇ ਹੁਣ ਆਪਾਂ ਨੂੰ ਨਵਾਂ ਵੀ ਜੇ ਲਵਾਂ ਲਾਈਏ ਤਾਂ ਇਹਦੇ ਤੇ ਬਰੀਕ ਹੀ ਲਾ ਲਾਉਣਾ ਲੱਗੂਗਾ। ਮੈਨੂੰ ਐਂ ਵੀ ਇਹਦੇ ਤੇ ਜਿਹੜਾ ਲੱਗਿਆ ਹੋਇਆ ਗੋਟਾ ਆਪਾਂ ਇਸੇ ਦੀ ਨਵੀਂ ਲੁੱਕ ਕਰ ਦਈਏ ਤਿਆਰ,
ਨਾਲੇ ਵੀ ਚੁੰਨੀ ਖਰਾਬ ਨਹੀਂ ਹੋਊਗੀ ਲਾਹੇ ਤੋਂ।
ਹਾਂ, ਤੇ ਇਸ ਤਰ੍ਹਾਂ ਇਹਦੇ ਤੇ ਇੱਕ ਸਾਈਡ ਤੇ ਹੀ ਲੱਗਿਆ ਹੈ ਇਹ, ਤੇ ਇਹਨੂੰ ਆਪਾਂ ਅੰਡਰ ਗਰਾਊਂਡ ਐਵੇਂ ਕਰ ਦਿੰਨੇ ਆ। ਦੇਖੋ ਇਹਦੀ ਲੁੱਕ ਐਵੇਂ ਦੀ ਬਣ ਜੂਗੀ। ਬਾਕੀ ਤੁਹਾਨੂੰ ਇਹ ਸਾਰਾ ਚੁੰਨੀ ਤੇ ਆਪਾਂ ਕਰਕੇ ਦਿਖਾਉਣੇ ਆ ਵੀ
ਚੁੰਨੀ ਖਿੱਚ ਕੇ ਉਧਰੋਂ ਇਹਦੇ ਉੱਤੇ ਚੜ੍ਹ ਕੇ,
ਜਿਵੇਂ ਆਪਾਂ ਅੰਡਰਗਰਾਉਂਡ ਲਾਉਣੇ ਹੁੰਦੇ ਆ ਗੋਟੇ ਨੂੰ ਹਨਾ, ਇਸੇ ਤਰ੍ਹਾਂ।
ਜਿਵੇਂ ਪਾਈਪਿੰਗ ਹੁੰਦੀ ਆ।
ਹਾਂ, ਜਿਵੇਂ ਪਾਈਪਿੰਗ ਇਹ ਇਸ ਤਰ੍ਹਾਂ ਲੱਗ ਜੂਗਾ ਇਹ। ਬਾਕੀ ਜਿਹੜਾ ਸਿਰਾ ਇਹਦਾ ਸ਼ੁਰੂ ਹੁੰਦਾ ਆਪਾਂ ਉਧਰੋਂ ਲਾ ਲੈਂਦੇ ਆ, ਕਿਉਂਕਿ ਵਿਚਾਲਾ ਆ ਗਿਆ ਉਧਰੋਂ। ਜੋੜ ਕਿੱਥੇ ਜੀ ਆ ਸੀ।
ਲਓ ਜੀ, ਇੱਧਰ ਆਪਾਂ ਇੱਕ ਖੂੰਜੇ ਤੋਂ ਸਟਾਰਟ ਕਰਕੇ ਸਾਰੇ ਤੇ ਆਪਾਂ ਗੋਟੇ ਨੂੰ ਨਵੀਂ ਲੁੱਕ ਦੇ ਦਾਂਗੇ।
ਉਧੇੜ ਤਾਂ ਦਿੱਤਾ ਆਪਾਂ ਨੇ ਕਿਉਂਕਿ ਇਹ ਆਹ ਵਾਲਾ ਜਿਹੜਾ ਗੋਟਾ ਇੱਥੋਂ ਲੱਗਿਆ ਹੈ, ਇਹ ਬਾਹਰ ਨਿਕਲੇ ਪਏਗਾ ਇਹ।
ਭਲੂਸੜੇ ਜੇ ਨਾ।
ਹਾਂ, ਕਿਉਂਕਿ ਦੁਪੱਟਾ ਪੁਰਾਣਾ ਸੀ ਇਹ। ਤੇ ਬਾਕੀ ਜਿਵੇਂ ਹੁਣ ਅੱਜ ਕੱਲ੍ਹ ਟਰੈਂਡ ਚੱਲ ਰਿਹਾ, ਜਿਵੇਂ ਐਵੇਂ ਦਾ ਜਿਗ ਜੈਗ ਵਾਲਾ ਪੀਸ ਗੋਟੇ ਦਾ ਆਉਂਦਾ ਹਨਾ ਬਰੀਕ, ਹਾਂ, ਇਹਨੂੰ ਆਪਾਂ ਉੱਪਰ ਦੀ ਵੀ ਲਾ ਸਕਦੇ ਹੁੰਦੇ ਆ ਹਨਾ, ਇਹਨੂੰ ਅੰਡਰਗਰਾਉਂਡ ਵੀ ਲਾ ਸਕਦੇ ਆ, ਤੇ ਇਹਦੀ ਲੁੱਕ ਵੀ ਐਵੇਂ ਦੀ ਬਰੀਕ ਗੋਟੇ ਵਾਲੀ ਬਣ ਜੂਗੀ।
ਇਹਦੇ ਵਰਗੀ ਬਣ ਜੂਗਾ ਇਹ। ਹਾਂ ਵੀ ਇਹ ਲੱਗਿਆ ਹੋਇਆ ਇਹ ਥੋੜ੍ਹਾ ਜਿਹਾ ਪੁਰਾਣੇ ਉਹਦਾ ਟ੍ਰੈਂਡ ਜਿਹਦਾ ਹਨਾ, ਵੀ ਇਹਨੂੰ ਆਪਾਂ ਨਵੀਂ ਲੁੱਕ ਦੇ ਦਾਂਗੇ।
ਹਾਂ, ਪਹਿਲਾਂ ਹੀ ਲਾ ਦਿੰਦੇ ਸੀ ਨਾ।
ਬਸ ਐਂ ਚੁੰਨੀ ਦਾ ਕੱਪੜਾ ਥੋੜ੍ਹਾ ਜਿਹਾ ਇਹਦੇ ਉੱਤੇ ਵਧਾ ਕੇ ਇਹਦੇ ਉੱਤੇ ਸੀਨ ਲੱਗ ਜੂਗੀ। ਤੁਸੀਂ ਦੇਖਿਓ ਇਹ ਬਿਲਕੁਲ ਵੀ ਆਪਾਂ ਨੂੰ ਜੱਜਮੈਂਟ ਨਹੀਂ ਹੋਊਗੀ ਵੀ ਇਹ ਉਹੀ ਗੋਟਾ, ਜਿਵੇਂ ਅਮਨ ਨੇ ਉਹ ਦਿਖਾਇਆ ਸੀਗਾ ਨਵੇਂ, ਮਤਲਬ ਹੁਣ ਦੇ ਟਾਈਮ ਵਾਲਾ ਗੋਟਾ, ਉਹਦੇ ਟਾਈਪ ਦਾ ਹੋ ਜਾਊਗਾ ਇਹ। ਐਂ ਤੁਸੀਂ ਇਹਦੇ 'ਤੇ ਨਾ ਕੱਪੜਾ ਵਧਾ ਕੇ ਉਹਦੇ ਤੋਂ ਆਪਾਂ ਸਿਉਣ ਮਾਰ ਦਾਂਗੇ। ਆਹ ਦੇਖੋ ਜਿਹੜਾ ਪਿੱਛੇ ਪਿੱਛੇ ਆਹ ਦੇਖੋ ਬਣ ਕੇ ਤਿਆਰ ਹੋ ਰਿਹਾ ਨਾ, ਆਹ ਦੇਖੋ ਇੰਨਾ ਕੁ ਰਹਿ ਗਿਆ ਬਾਰੇ, ਇਹਦੇ ਉੱਤੇ ਆਹ ਚੁੰਨੀ ਚੜ੍ਹ ਚੁੱਕੀ ਆ, ਉਹਦੇ 'ਤੇ ਸਿਉਣ ਲਾਤੀ ਆਪਾਂ ਨੇ। ਇਸ ਤਰੀਕੇ ਨਾਲ ਹੀ ਅਮਨ ਸਾਰੇ 'ਤੇ ਕਰ ਦੇਣਗੇ। ਆਹ ਦੇਖੋ ਪਿੱਛੇ ਜਿਹੜਾ ਹੁੰਦਾ ਜਾਂਦਾ ਕਿੰਨਾ ਸੋਹਣਾ ਬਣ ਗਿਆ।
ਇਹ ਤੇ ਆਪਾਂ ਨੂੰ ਡਬਲ ਸੀਨ ਲਾਉਣ ਦੀ ਵੀ ਲੋੜ ਨਹੀਂ ਹੈਗੀ, ਆਪਾਂ ਸਿੰਗਲ ਸੀਨ ਨਾਲ ਹੀ।
ਕਿਉਂ ਅੱਜ ਕੱਲ੍ਹ ਜਿਵੇਂ ਟਰੈਂਡ ਆ ਹਨਾ, ਇੰਨਾ ਕੀ ਛੋਟਾ ਜਿਹਾ ਮਤਲਬ ਬਿਲਕੁਲ ਪਤਲਾ ਜਿਹਾ ਗੋਟਾ ਆਉਂਦਾ ਜਿਹੜਾ ਬਾਹਰੇ ਇੰਨਾ ਕੀ ਦਿਖਦਾ ਹੁੰਦਾ। ਦੇਖੋ ਆਪਾਂ ਉਹਦੇ ਉਹਦੀ ਤਰ੍ਹਾਂ ਹੀ ਕਰਤਾ, ਮੈਂ ਤੁਹਾਨੂੰ ਦਿਖਾ ਦੇਣਾ ਹਨਾ। ਤੇ ਇੱਧਰ ਦੇਖ ਲਓ ਨਾ ਵੀ ਆਹ ਆਪਣਾ ਕਿੰਨਾ ਚੌ ਕਿੰਨਾ ਚੌੜਾ, ਤੇ ਆਹ ਇੱਧਰ ਦੇਖ ਲਓ ਆਪਣਾ ਇੰਨਾ ਕੁ ਰਹਿ ਗਿਆ, ਆਹ ਦੇਖੋ।
ਤੇ ਬਾਕੀ ਆਪਾਂ ਨੇ ਇਹਦੇ ਪੈਚ ਵੀ ਲਾਉਣੇ ਬਾਕੀ ਰਹਿੰਦੇ ਨੇ, ਤੇ ਥੋੜਾ ਜਿਹਾ ਕੰਮ ਪੈਚ ਲਾ ਕੇ ਆਪਾਂ ਫਿਰ ਹੋਰ ਵੀ ਕਰਾਂਗੇ, ਉਹ ਵੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ।
ਹਾਂ ਆਹ ਜਿਹੜੀ ਚੁੰਨੀ ਆਪਣੇ ਉੱਤੇ ਵੀਡੀਓ ਪਾਈ ਸੀ ਫਸਟ, ਵੀ ਇਹਨੂੰ ਨਵੀਂ ਰਿਵਾਜ ਦੀ ਕਰਦਾ। ਪਹਿਲਾਂ ਅੱਜ ਆਪਾਂ ਸੋਚਿਆ ਨਾ ਵੀ ਆਪਾਂ ਅੱਜ ਗੋਟੇ ਦੀ ਕੰਮ ਕਰ ਦਈਏ, ਤੇ ਚੁੰਨੀ ਤੋਂ ਬਾਅਦ ਕੰਪਲੀਟ ਕਰਕੇ ਪੈਚ ਲਾ ਕੇ ਪੈਚ ਉੱਤੇ ਵੀ ਆਪਾਂ ਕੁਛ ਨਾ ਕੁਛ ਨਵਾਂ ਕਰਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਦੇਖਿਓ ਤੁਸੀਂ, ਬਹੁਤ ਸੋਹਣੀ ਚੁੰਨੀ ਬਣ ਕੇ ਤਿਆਰ ਹੋ ਜੂ ਇਹ। ਇਸ ਤਰੀਕੇ ਨਾਲ ਹੀ ਅਮਨ ਇਹਦਾ ਜਿਹੜਾ ਚਾਰੋਂ ਤਰਫ ਲੱਗਿਆ ਹੋਇਆ ਹੈ ਨਾ, ਉਹਨੂੰ ਨਵੀਂ ਲੁੱਕ ਦੇ ਦੇਣਗੇ। ਮਤਲਬ ਆਹ ਦੇਖੋ ਇਸ ਤਰ੍ਹਾਂ ਕੱਪੜਾ ਵਧਾ ਕੇ ਫਿਰ ਉਹਦੇ 'ਤੇ ਸੀਨ ਲਾ ਕੇ। ਲਓ ਜੀ, ਸਾਰੇ ਗੋਟੇ ਨੂੰ ਕਵਰ ਕਰ ਦਿੱਤਾ ਗਿਆ ਤੇ ਇਹਨੂੰ ਆਪਾਂ ਨੇ ਨਿਊ ਲੁੱਕ ਦਿੱਤੀ। ਤੇ ਹੁਣ ਆਪਾਂ ਤੁਹਾਨੂੰ ਸਾਰਾ ਦਿਖਾਉਣੇ ਆ। ਦਿਖਾਇਓ ਅਮਨ।
ਮਸ਼ੀਨ ਚੋਂ ਕੱਢ ਲਓ।
ਇੱਥੇ ਰੱਖ ਕੇ ਦਿਖਾ ਦਿਓ। ਤੇ ਆਹ ਦੇਖੋ, ਬਿਲਕੁਲ ਇੰਨਾ ਕੁ ਰਹਿ ਗਿਆ ਬਾਹਰ ਇਹ। ਹੁਣ ਇਹ ਲੱਗਦੀ ਨਹੀਂ ਹੈਗਾ ਵੀ ਉਹ ਪੁਰਾਣੇ ਬੱਗੇ ਕਵਾਂ ਵਾਲਾ। ਵਧੀਆ ਨਿਊ ਲੁੱਕ ਹੋ ਗਈ ਇਹਦੀ, ਨਵੇਂ ਰਿਵਾਜ ਦਾ ਬਣ ਗਿਆ।
ਪੈਚ ਵਰਕ ਦਾ।
ਹਾਂ, ਆ ਗਿਆ ਪੈਚ, ਤੇ ਇਹਨੂੰ ਵੀ ਆਪਾਂ ਪੂਰਾ ਵਰਕ ਕਰਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਆਹ ਦੇਖੋ ਕਿੰਨਾ ਸੋਹਣਾ ਹੋ ਗਿਆ ਨਾ ਗੋਟਾ, ਨਿਊ ਲੁੱਕ ਹੋ ਗਈ ਇਹਦੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਤਰੀਕਾ ਤੁਹਾਨੂੰ ਕਿੱਦਾਂ ਲੱਗਿਆ। ਵਧੀਆ ਲੱਗੀ ਲਾਈਕ ਵੀ ਕਰਿਓ, ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਬੈਲ ਆਈਕਨ ਵੀ ਦੱਬਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੋਈ ਗਲਤੀ ਹੋਈ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।